ਸਭ ਤੋਂ ਪਹਿਲਾਂ ਤਾਂ ਯਾਰ ਥੋੜਾ ਪਰਮਾਤਮਾ ਨਾਲ ਜੋ ਮਰਜ਼ੀ ਆ, ਮੀਂਹ ਨੇ ਥੋੜਾ ਜਿਹਾ ਮੌਸਮ ਥੋੜਾ ਜਿਹਾ ਪ੍ਰੋਗਰਾਮ ਲੇਟ ਕਰਤਾ, ਨੌਜਵਾਨ ਸਾਰੇ ਪਹੁੰਚ ਰਹੇ ਨੇ। ਗੱਲ ਇਉਂ ਆ ਕਿ ਦੇਖ, ਮੈਂ ਨੌਜਵਾਨਾਂ ਨੂੰ ਇੱਕੋ ਹੀ ਗੱਲ ਕਹਿਣਾ, ਇਹ ਜਿਹੜੀ ਲੜਾਈ ਆ ਸਾਡੇ ਪੰਜਾਬ ਦੀ ਲੜਾਈ ਆ। ਅਸੀਂ ਪੋਲੀਟੀਕਲ ਲੀਡਰਾਂ ਪਿੱਛੇ ਜਦੋਂ ਰੈਲੀਆਂ ਹੁੰਦੀਆਂ ਨੇ ਬੜਾ ਭੱਜ ਲੈਂਦੇ ਆ, ਇੱਥੇ ਮੋਹਾਲੀ ਦੇ ਵਿੱਚ ਬੜਾ ਤੇਲ ਫੂਕ ਕੇ ਮੁੜ ਜਾਂਦੇ ਆ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਇਹ ਤਾਂ ਯਾਰ ਗੱਲ ਆਪਣੇ ਹੱਕਾਂ ਦੀ ਆ, ਆਪਣੀ ਗੱਲ ਪੰਜਾਬ ਦੀ ਹੈ। ਜੇ ਅਸੀਂ ਇਕੱਠੇ ਹੋ ਕੇ ਹੁਣ ਨਾ ਲੜੇ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਾਫ ਨਹੀਂ ਕਰਨਾ। ਹੁਣ ਤੁਸੀਂ ਇਹ ਦੇਖੋ, ਪੰਜਾਬ ਦੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਕੀ ਨੇਗੀਆਂ? ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਹੋਇਆ ਖੜਾ, ਕੋਈ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਨਸ਼ਾ ਜਿਹੜੀ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ। ਇਹ ਜਿਹੜੀਆਂ ਸਾਰੀਆਂ ਸਮੱਸਿਆ ਨੇ, ਜਦੋਂ ਪੰਜਾਬ ਅੰਦੋਲਨਾਂ ਦੇ ਵਿੱਚ ਆਉਣਗੇ, ਸਟੇਜਾਂ ਤੇ ਬੈਠ ਕੇ ਸੁਣਨਗੇ ਗੱਲਾਂ, ਤਾਂ ਹੀ ਜਿਹੜਾ ਨੌਜਵਾਨ ਜਾਗਰੂਕ ਹੋਊਗਾ। ਇਸ ਕਰਕੇ ਨੌਜਵਾਨੋ, ਪੰਜਾਬ ਨੂੰ ਜਿਹੜੀ ਹਰ ਪੱਖ ਹਰ ਪਾਸਿਓਂ ਜਿਹੜੀਆਂ ਸਰਕਾਰਾਂ ਦੀਆਂ ਜਿਹੜੀਆਂ ਵੱਡੀਆਂ ਚਾਲਾਂ ਨੇਗੀਆਂ, ਪੰਜਾਬ ਨੂੰ ਹਰ ਪਾਸਿਓਂ ਖਾਧਾ ਜਾ ਰਿਹਾ, ਪਰ ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਇਹ ਲੜਾਈ ਲੜੀਏ, ਅਨੁਸ਼ਾਸਨ ਦੇ ਵਿੱਚ ਰਹਿ ਕੇ, ਜਾਬਤੇ ਦੇ ਵਿੱਚ ਰਹਿ ਕੇ ਲੜੀਏ। ਆਗੂ ਸਾਹਿਬਾਂ ਨੇ ਜਿਵੇਂ ਅਗਵਾਈ ਹੈ, ਉਹਦੀ ਅਗਵਾਈ ਦੇ ਵਿੱਚ ਰਹਿ ਕੇ ਲੜੀਏ। ਅਸੀਂ ਜਿਹੜੇ ਸਾਡੇ ਲੀਡਰ ਨੇਗੇ ਪੋਲੀਟੀਕਲ, ਜਿੰਨੇ ਵੀ ਸਾਡਾ ਰਾਜਕਰਤਾ ਸ਼੍ਰੇਣੀ ਹੈ, ਸਵਾਲ ਆਪਾਂ ਇਹਨਾਂ ਨੂੰ ਕਰੀਏ, ਨਾ ਕਿ ਲੀਡਰਾਂ ਨੂੰ ਕਰੀਏ। ਹੁਣ ਸਵਾਲ ਕਿਹਨੂੰ ਕਰਨਾ ਬਣਦਾ? ਸਵਾਲ ਅਸੀਂ ਕਹਿੰਦੇ ਸਾਡੀ ਸੈਂਟਰ ਸਰਕਾਰ ਬਹੁਤ ਵੱਡੀ ਦੁਸ਼ਮਣ ਹੈ, ਪੰਜਾਬ ਸਰਕਾਰ ਇਸ ਤੋਂ ਵੱਡੀ ਦੁਸ਼ਮਣ ਹੈ। ਕਿਸੇ ਟਾਈਮ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਵੋਟਾਂ ਇਸ ਕਰਕੇ ਲੈਤੀਆਂ ਸੀਗੀਆਂ ਕਿ ਮੈਂ ਤੇਈ ਦੇ ਤੇਈ ਫਸਲਾਂ ਤੇ ਐਮਐਸਪੀ ਦੇਊਂਗਾ, ਅੱਜ ਉਹ ਤੇਈ ਦੇ ਤੇਈ ਫਸਲਾਂ ਤੇ ਐਮਐਸਪੀ ਦੇਣ ਵਾਲਾ ਕਿੱਧਰ ਗਿਆ? ਸਵਾਲ ਆਪਾਂ ਇਹਨਾਂ ਨੂੰ ਕਰੀਏ। ਸਵਾਲ ਕਰੀਏ ਜਿਹੜੇ ਕਹਿੰਦੇ ਸੀ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਸਵਾਲ ਇਹਨਾਂ ਦਾ ਕਰੀਏ। ਜਿਹੜੇ ਵੀਆਈਪੀ ਕਲਚਰ ਦਾ ਵਿਰੋਧ ਕਰਦੇ ਸੀਗੇ ਵੀ ਅਸੀਂ ਵੀਆਈਪੀ ਕਲਚਰ ਨਹੀਂ ਲੈਣਾ, ਅੱਜ ਉਹ ਸਾਰੇ ਵੀਆਈਪੀ ਕਲਚਰ ਫੋਲੋ ਕਰਦੇ ਨੇ। ਸਵਾਲ ਇਹਨਾਂ ਨੂੰ ਕਰਨਾ ਬਣਦਾ। ਇਸ ਕਰਕੇ ਆਓ ਨੌਜਵਾਨੋ, ਜਾਗਰੂਕ ਹੋ, ਆਪਣੇ ਦੁਸ਼ਮਣਾਂ ਦੀ ਸਹੀਆਂ ਦੀ ਪਛਾਣ ਕਰਕੇ ਰਾਜਕਰਤਾ ਸ਼੍ਰੇਣੀ ਦੀ, ਤਾਂ ਆਪਾਂ ਇਹਨਾਂ ਦੇ ਇਹਨਾਂ ਦਾ ਵਿਰੁੱਧ ਮੋਰਚਾ ਖੋਲੀਏ ਤੇ ਆਪਣੇ ਹੱਕਾਂ ਲਈ ਡਟੀਏ, ਲੜੀਏ।
ਭਾਨਾ ਸਿੱਧੂ ਜਿੰਦਾਬਾਦ।
ਹਾਂਜੀ, ਬਾਪੂ ਬਲਕੌਰ ਸਿੰਘ ਤੁਹਾਨੂੰ ਥੋੜਾ ਜਿਹਾ ਬਿਮਾਰ ਨੇਗੇ, ਪਰ ਫਿਰ ਵੀ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਭਾਨੇ ਆ ਰਿਹਾ ਰਾਜਪੁਰੇ, ਸ਼ਾਇਦ ਉਹ ਮੋਰਚ ਉੱਥੇ ਸ਼ਾਮਲ ਹੋ ਜਾਣਗੇ। ਚੱਲ ਪਏ ਸ਼ਾਇਦ ਉੱਥੋਂ ਚੱਲ ਪਏ। ਚੱਲਣ ਦੇ ਬਾਵਜੂਦ ਕਈ ਕਲਾਕਾਰ ਵੀ ਆ ਗਏ ਆ, ਬਲਕਾਰ ਅਣਖੀਲਾ ਪਹੁੰਚ ਗਿਆ ਇੱਥੇ, ਜਸਵਿੰਦਰ ਬਰਾੜ ਪਹੁੰਚ ਗਈ, ਆਪਣਾ ਗੁਲਾਬ ਸਿੱਧੂ ਪਹੁੰਚਣ ਵਾਲਾ, ਸਾਰੇ ਕਲਾਕਾਰ ਮੁੰਡੇ ਪਹੁੰਚ ਰਹੇ ਨੇਗੇ। ਥੋੜਾ ਮੀਂਹ ਕਰਕੇ ਥੋੜਾ ਜਿਹੜਾ ਪ੍ਰੋਗਰਾਮ ਲੇਟ ਹੋ ਗਿਆ।
ਤਾਂ ਕੀ ਲੱਗਦਾ ਪੰਜਾਬ ਸਰਕਾਰ ਦਾ ਸਾਰੇ ਧਰਨੇ 'ਚ ਰੋਲ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦਾ ਕੱਲਾ ਇਹ ਸਰਕਾਰ ਦਾ ਗੱਲ ਨਾ ਕਰੋ, ਜਿੰਨੇ ਵੀ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਸਾਰਿਆਂ ਦਾ ਸਾਰਾ ਪੰਜਾਬ ਪ੍ਰਤੀ ਜ਼ੀਰੋ ਰੋਡ ਰਿਹਾ, ਜਾਂ ਕੋਈ ਮੁੱਖ ਮੰਤਰੀ ਆਏ ਨਹੀਂ ਜਿਹਨੇ ਕਿਤੇ ਡਟ ਕੇ ਪੰਜਾਬ ਦੀ ਗੱਲ ਕੀਤੀ ਹੋਵੇ। ਜੇ ਮੁੱਖ ਮੰਤਰੀ ਦੀ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਸਿਰਫ ਡਰਾਮੇ ਕਰ ਰਿਹਾ, ਕਿਤੇ ਇੰਟਰਨੈਟ ਬੰਦ ਕਰਤਾ, ਕਿਤੇ ਕੁਛ ਕਰਤਾ। ਸਾਡੇ ਲੋਕਾਂ ਦੇ ਉੱਪਰ ਤਿੰਨ ਸੌ ਸੱਤ ਦੇ ਪਰਚੇ ਪਈ ਜਾਂਦੇ ਨੇ। ਪੰਜਾਬ ਦੇ ਮੁੱਖ ਮੰਤਰੀ ਨੇ ਅੱਠ ਦਿਨਾਂ ਬਾਅਦ ਸਾਡਾ ਇੱਕ ਨੌਜਵਾਨ ਸ਼ਹੀਦ ਹੋ ਗਿਆ ਸ਼ੁਭਕਰਨ, ਉਹਦੇ ਜਿਹੜੀ ਪਰਚਾ ਦਰਜ ਕੀਤਾ ਉਹ ਅਣਪਛਾਤਿਆਂ ਦੇ ਪਰਚਾ ਦਰਜ ਕਰਿਆ। ਕਿਸੇ ਟਾਈਮ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਪਾਰਲੀਮੈਂਟ 'ਚ ਖੜ ਕੇ ਗੱਲਾਂ ਕਰਦਾ ਸੀ, ਬਾਈਬਲ ਕਲਾਂ ਵਾਲਾ ਗੋਲੀकांਡ ਸੀਗਾ ਕਿ ਦੇਖੋ ਕਿਤੇ ਪੁਲਿਸ ਵੀ ਅਣਪਛਾਤੀ ਹੋਈ ਹੈ, ਕੀ ਇਹ ਵੀ ਸਾਡੇ ਦੇਸ਼ ਦੀ ਪੁਲਿਸ ਆ, ਸਾਡੇ ਦੇਸ਼ ਦੀ ਆਰਮੀ ਆ, ਸਾਡੇ ਦੇਸ਼ ਦੀ ਇਹ ਜਿਹੜਾ ਆਪਣਾ ਬਣਿਆ ਹੋਇਆ ਖੱਟਰ ਜਾਂ ਉਹਦੀ ਸਰਕਾਰ, ਉਹ ਸਾਡੇ ਦੇਸ਼ ਦੀ ਸਰਕਾਰ ਹੈ, ਕੀ ਅਣਪਛਾਤੇ ਹੋ ਗਏ ਅੱਜ ਸਾਡੇ? ਜੇਕਰ ਪੰਜਾਬ ਦੇ ਮੁੱਖ ਮੰਤਰੀ ਨੇ ਪਰਚਾ ਦਰਜ ਕਰਨਾ ਸੀਗਾ ਤਾਂ ਬਾਈ ਨੇ ਪਰਚਾ ਦਰਜ ਕਰਦਾ। ਇਹ ਤਾਂ ਇੱਕ ਡਰਾਮਾ ਕੀਤਾ ਗਿਆ, ਤਾਂ ਵਿਖਾਵਾ ਕੀਤਾ ਗਿਆ।
ਨਹੀਂ, ਕੱਲ ਵਿੱਤ ਮੰਤਰੀ ਹਰਪਾਲ ਚੀਮਾ ਵਿਧਾਨ ਸਭਾ 'ਚ ਕਹਿੰਦੇ ਕਹਿੰਦਾ ਬਸ ਅਸੀਂ ਜਾਂਚ ਕਰਾਂਗੇ, ਬੰਦੇ ਤਾਂ ਪਛਾਣੇ ਜਾਣਗੇ।
ਜਾਂਚਾਂ ਦਾ ਜਿਹੜੀਆਂ ਜਾਂਚਾਂ ਦੀ ਗੱਲ ਕਰਦੇ ਹੋ, ਮੈਨੂੰ ਐਂ ਦੱਸ ਦਿਓ ਜਾਂਚਾਂ ਚੜੀਆਂ ਕਿਹੜੀਆਂ ਨੇਪਰੇ ਨੇਗੀਆਂ? ਤੁਸੀਂ ਕਹਿੰਦੇ ਸੀ ਕਿ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬੇਅਦਬੀ ਹੋਈ ਹੈ ਵੋਟਾਂ ਤੋਂ ਪਹਿਲਾਂ, ਤੁਸੀਂ ਕਹਿੰਦੇ ਸੀ ਅਸੀਂ ਚੌਵੀ ਘੰਟੇ 'ਚ ਇਨਸਾਫ ਦੇ ਦਾਂਗੇ।
ਉਹ ਤੁਸੀਂ ਇਨਸਾਫ ਦੇਣ ਵਾਲੇ ਕਿੱਧਰ ਗਏ? ਜਾਂਚਾਂ ਤੁਹਾਡੀਆਂ ਉਹਦੀਆਂ ਨਹੀਂ ਪੂਰੀਆਂ ਹੋਈਆਂ, ਅੱਜ ਕਿੰਨੇ ਸਾਲ ਹੋ ਗਏ, ਤੁਸੀਂ ਇਹਦੀ ਜਾਂਚ ਦੀ ਕਿੱਧਰੋਂ ਗੱਲ ਕਰਦੇ ਹੋ? ਇਹ ਤਾਂ ਸਿਰਫ ਔਰ ਸਿਰਫ ਇੱਕ ਡਰਾਮਾ ਹੈ। ਪਰ ਪੰਜਾਬ ਦੇ ਲੋਕਾਂ ਨੂੰ ਹੁਣ ਚੰਗੀ ਤਰ੍ਹਾਂ ਸਮਝ ਆ ਗਈ, ਜਿਵੇਂ ਕਿ ਪਹਿਲਾਂ ਛਿੱਤਰ ਹੋਰਾਂ ਪਾਰਟੀਆਂ ਦੇ ਫਿਰਦਾ ਰਿਹਾ, ਹੁਣ ਇਹ ਪਿੰਡਾਂ ਦੇ ਵਿੱਚ ਵੋਟਾਂ ਮੰਗ ਕੇ ਦਿਖਾਉਣ, ਹੁਣ ਜਾ ਕੇ ਦਿਖਾਉਣ ਸੰਗਰੂਰ ਦੇ ਵਿੱਚ, ਜਿਹੜਾ ਕਹਿੰਦਾ ਹੁੰਦਾ ਸੀ ਨਾ ਸਾਡਾ ਸੰਗਰੂਰ ਕਿਲ੍ਹਾ, ਉੱਥੇ ਜਾ ਕੇ ਸੀਐਮ ਜਾ ਕੇ ਵੋਟਾਂ ਮੰਗ ਕੇ ਦਿਖਾਵੇ। ਅੱਜ ਸੰਗਰੂਰ ਦੇ ਲੋਕ ਹੀ ਖਨੌਰੀ ਬਾਰਡਰਾਂ ਤੇ, ਸ਼ੰਭੂ ਬਾਰਡਰਾਂ ਤੇ ਬੈਠੇ ਨੇਗੇ। ਅੱਜ ਇਹਨਾਂ ਦੇ ਮਾੜੇ ਹਾਲਾਤ ਉਹ ਹੋ ਗਏ ਜਿਹੜੇ ਕਿ ਹੋਰਾਂ ਪਾਰਟੀਆਂ ਦੇ ਨਾਲੋਂ ਵੀ ਇਸ ਇਸ ਪਾਰਟੀ ਦੇ ਮਾੜੇ ਹਾਲਾਤ ਹੋਏ ਨੇ।
ਕਲਾਕਾਰਾਂ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ
ਬਿਲਕੁਲ, ਮੈਂ ਕਈ ਕਲਾਕਾਰਾਂ ਨੂੰ ਇਹ ਗੱਲ ਕਹੀ, ਕਹਿੰਦੇ ਵੀ ਯਾਰ ਕਲਾਕਾਰ ਕਿ, ਮੈਂ ਕਿਹਾ ਆਓ ਤੁਸੀਂ ਮੇਰੇ ਵਾਲੇ ਅੰਦੋਲਨ ਮੇਰੇ ਦੇਖੋ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਜਿੰਨੇ ਵੀ ਨੌਜਵਾਨ ਪਹੁੰਚ ਰਹੇ ਸੀਗੇ ਉਸ ਮੇਰੇ ਵਾਲੇ ਅੰਦੋਲਨ 'ਚ, ਸਭ ਨੂੰ ਪ੍ਰਸ਼ਾਸਨ ਪੁਲਿਸ ਫੋਨ ਕਰਦੀ ਰਹੀ ਆ, ਸੀਆਈ 'ਚ ਫੋਨ ਜਾਂਦੇ ਰਹੇ ਨੇ, ਥਾਣੇ 'ਚ ਫੋਨ ਜਾਂਦੇ ਰਹੇ ਨੇ। ਇਸ ਅੰਦੋਲਨ ਦੇ ਵਿੱਚ ਕਲਾਕਾਰਾਂ ਨੂੰ ਸ਼ਾਮਲ ਪੰਜਾਬ ਗਵਰਨਮੈਂਟ ਹੋਣ ਨਹੀਂ ਦਿੰਦੀ। ਪੰਜਾਬ ਅੰਦਰੋਂ ਅਸੀਂ ਮੀਡੀਆ ਦੇ ਵਿੱਚ ਕਹਿੰਦੇ ਨੇ ਅਸੀਂ ਲੋਕਾਂ ਨਾਲ, ਅੰਦਰੋਂ ਉਹੀ ਜਿਹੜਾ ਭਾਜਪਾ ਦੀ ਜਿਹੜੀ ਜਾਰੀ ਨਿਭਾ ਰਹੇ ਨੇਗੇ। ਇਸ ਬਹੁਤ ਸਾਰੇ ਕਲਾਕਾਰ ਨੇਗੇ, ਹੁਣ ਕਿਹੜੇ ਕਿਹੜੇ ਕਲਾਕਾਰਾਂ ਦਾ ਪਤਾ ਹੀ ਗੱਲ ਆ, ਬੜਾ ਮਾਦਾ ਛੋਟਾ ਹੁੰਦਾ।
ਕਿਹੜੇ ਕਲਾਕਾਰ ਨੇ, ਨਾਂ ਦੱਸ ਸਕਦੇ ਹੋ ਜੀ?
ਹੁਣ ਇਹ ਤਾਂ ਹੈ ਨਹੀਂਗਾ ਵੀ ਹਰ ਇੱਕ ਭਾਨਾ ਸਿੱਧੂ ਆ ਵੀ ਠੋਕ ਕੇ ਕਹਿ ਦੂਗਾ ਗੱਲ ਹਨਾ ਸਰਕਾਰ ਵਿਰੁੱਧ। ਕਲਾਕਾਰਾਂ ਦਾ ਮਾਦਾ ਬਹੁਤ ਛੋਟਾ ਹੁੰਦਾ, ਪਰ ਫਿਰ ਵੀ ਬਹੁਤ ਸਾਰੇ ਕਲਾਕਾਰ ਅੱਜ ਪਹੁੰਚ ਰਹੇ ਨੇਗੇ। ਮੈਂ ਇਹੀ ਗੱਲ ਕਹਿਣਾ ਪੰਜਾਬ ਦੇ ਨੌਜਵਾਨਾਂ ਨੂੰ, ਇੱਕ ਤਾਂ ਆਪਾਂ ਜਾਬਤੇ ਦੇ ਵਿੱਚ ਰਹਿਣਾ, ਜਿੰਨੇ ਵੀ ਇਸ ਸਾਡੇ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਹੋ, ਤੇ ਸਾਰਿਆਂ ਨੇ ਅਨੁਸ਼ਾਸਨ ਦੇ ਵਿੱਚ ਰਹਿ ਕੇ, ਮੀਂਹ ਮੂੰਹ ਤੋਂ ਕੋਈ ਘਬਰਾਉਣਾ ਨਹੀਂ, ਆਪਾਂ ਜਾਬਤੇ ਦੇ ਵਿੱਚ ਰਹਿ ਕੇ ਜਾਵਾਂਗੇ। ਆਪਣੇ ਆਗੂ ਸਾਹਿਬਾਨਾਂ ਦੇ ਆਪਾਂ ਉਸ ਦੇ ਵਿੱਚ ਅਗਵਾਈ ਦੇ ਵਿੱਚ ਆਪਾਂ ਜਿਹੜਾ ਸਾਰਿਆਂ ਨੇ ਜਾਣਾ। ਹੁਣ ਕਈ ਇੱਥੇ ਸਵਾਲ ਉੱਠਦੇ ਨੇਗੇ, ਤੁਸੀਂ ਟਿੱਕ ਆਪਾਂ ਸ਼ੰਭੂ ਤੇ ਬੈਠੇ ਹੋ, ਖਨੌਰੀ ਤੇ ਬੈਠੇ ਹੋ। ਹੁਣ ਤੁਸੀਂ ਇਹ ਦੇਖੋ, ਸਾਡੀ ਪ੍ਰਾਪਤੀ ਸੱਠ ਪਰਸੈਂਟ ਜਿਹੜੇ ਸਾਡੇ ਮੰਗਾਂ ਮੰਨਣ ਨੂੰ ਹੁਣ ਸਰਕਾਰ, ਕੇਂਦਰ ਸਰਕਾਰ ਤਿਆਰ ਵੀ ਹੈ। ਜਿਹੜੇ ਲੋਕ ਇਹ ਸਵਾਲ ਕਰਦੇ ਨੇ ਵੀ ਤੁਸੀਂ ਬੈਠੇ ਖੱਟ ਕੀ ਕਰ ਰਹੇ ਹੋ ਅੰਦੋਲਨ ਦੇ ਵਿੱਚ, ਕੱਢ ਕੀ ਰਹੇ ਹੋ? ਦਸ ਫਸਲਾਂ ਤੇ ਐਮਐਸਪੀ ਤੇ ਆ ਗਈ, ਜਿਹੜੀ ਕਿਸੇ ਇੱਕ ਫਸਲ ਦੀ ਫਸਲ ਦੀ ਐਮਐਸਪੀ ਦੀ ਗੱਲ ਨਹੀਂ ਸੀ ਕਰਦੀ। ਘਰਾਂ ਦੇ ਵਿੱਚੋਂ ਜੇ ਅਸੀਂ ਨਿਕਲੇ ਆ, ਜੇ ਲੜਨ ਲਈ ਨਿਕਲੇ ਤਾਂ ਬਹੁਤ ਕੁਝ ਲੈ ਕੇ ਨਿਕਲਾਂਗੇ। ਉਹ ਵੀ ਤਾਂ ਅਸੀਂ ਘਰਾਂ ਦੇ ਵਿੱਚ ਰੋਟੀਆਂ ਵੱਢੀ ਜਾਂਦੇ ਸੀਗੇ ਉੱਥੇ ਬੈਠੇ, ਅੱਜ ਇੱਥੇ ਆਏ ਆ, ਆ ਸ਼ੰਭੂ ਤੇ ਬੈਠੇ ਆ, ਖਨੌਰੀ ਤੇ ਬੈਠੇ ਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਸੈਂਟਰ ਗਵਰਨਮੈਂਟ ਤੋਂ ਲਵਾਂਗੇ।
ਪਰ ਜਿਹੜੇ ਕਲਾਕਾਰ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਫੋਨ ਆ ਸਕਦੇ ਨੇ?
ਮੈਂ ਤਾਂ ਪਹਿਲਾਂ ਆ ਮੀਡੀਆ 'ਚ ਨਾਂ ਲੈਤੇ, ਮੈਂ ਤਾਂ ਕਈਆਂ ਦੇ ਨਾਂ ਹੀ ਨਹੀਂ ਲੈਤੇ, ਜਿਨ੍ਹਾਂ ਦੇ ਮੈਂ ਨਾਂ ਲੈਤੇ ਉਹਨਾਂ ਨੂੰ ਫੋਨ ਚਲੇ ਗਏ। ਮੈਂ ਹੁਣ ਜਿਹੜੇ ਵੀ ਆ ਰਹੇ ਨੇ
ਕਿੰਨੇ ਕਿੰਨੇ ਕੁ ਕਲਾਕਾਰਾਂ ਨੂੰ ਫੋਨ ਜਾ ਚੁੱਕਿਆ ਹੈ?
ਬਿਲਕੁਲ ਖੋਰਾ ਲਾ ਰਹੀ ਆ। ਪਰ ਮੈਂ ਇੱਕੋ ਹੀ ਗੱਲ ਕਹਿਣਾ ਸਾਡੇ ਆਗੂਆਂ ਨੂੰ, ਤੁਸੀਂ ਕੋਈ ਰਾਜਨੀਤਿਕ ਬੰਦੇ ਨਹੀਂ ਹੈਗੇ, ਤੁਹਾਡੀ ਆਪਸ ਦੇ ਵਿੱਚ ਏਕਤਾ ਹੋਣੀ ਬੜੀ ਜ਼ਰੂਰੀ ਹੈ। ਜੇ ਤੁਹਾਡੀ ਆਪਸ ਦੇ ਵਿੱਚ ਏਕਤਾ ਨਹੀਂ ਹੋਊਗੀ ਤਾਂ ਪੰਜਾਬ ਦੇ ਵਿੱਚ ਬੜੀ ਨਿਰਾਸ਼ਾ ਆ ਜਾਊਗੀ। ਹੁਣ ਇਹ ਕਿਹੜਾ ਕੋਈ ਵਿਆਹ ਹੈ? ਦੇਖੋ ਮੈਂ ਇੱਕ ਗੱਲ ਕਹਿਣਾ, ਜਦੋਂ ਹੁਣ ਇੱਕ ਨੇ ਮੋਰਚਾ ਵੱਢ ਲਿਆ, ਸਾਡੇ ਆਗੂ ਸਾਹਿਬਾਨਾਂ ਨੂੰ ਮੈਂ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਕਹਿਣਾ, ਕਿਉਂਕਿ ਮੈਂ ਆਗੂ ਸਾਹਿਬਾਨਾਂ ਦਾ ਓਨਾ ਵਿਰੋਧ ਨਹੀਂ ਕਰਦਾ। ਸਾਡਾ ਜਿਹੜਾ ਅਸਲ ਦੇ ਵਿੱਚ ਦੁਸ਼ਮਣ ਹੈ, ਉਹ ਸਾਡੀ ਦੁਸ਼ਮਣ ਹੈਗੀ ਆ ਰਾਜਕਰਤਾ ਸ਼੍ਰੇਣੀ ਆ ਸਾਡਾ, ਚਾਹੇ ਉਹ ਪੰਜਾਬ ਸਰਕਾਰ ਹੋਣ ਵਾਲੀ ਚਾਹੇ ਪਹਿਲਾਂ ਵਾਲੀ ਹੈ। ਇਸ ਕਰਕੇ ਮੈਂ ਆਗੂ ਸਾਹਿਬਾਨਾਂ ਨੂੰ ਇੱਕੋ ਗੱਲ ਕਹਿਣਾ ਵੀ ਤੁਸੀਂ ਇੱਧਰ ਜੀਰਕਪੁਰ ਵਾਲੇ ਰੋਡ ਰਾਹੀਂ ਪੈ ਜਾਓ ਦਿੱਲੀ ਨੂੰ ਜਾਣ ਲਈ, ਜੋ ਦੋ ਰੋਡ ਸਾਡੇ ਦੂਜੇ ਆਗੂਆਂ ਨੇ ਘੇਰ ਲਏ, ਇੱਕ ਡੱਬ ਡੱਬ ਵਾਲੀ ਵਾਲਾ ਖੁੱਲਾ ਪਿਆ, ਉੱਧਰ ਬਹਿ ਜਾਓ। ਹੁਣ ਤੁਸੀਂ ਇਹ ਚੀਜ਼ ਨੂੰ ਦੇਖੋ ਨਾ, ਤੁਸੀਂ ਆਪਣਾ ਇੱਕ ਜਾਬਤਾ ਬਣਾ ਲਓ। ਪੰਜਾਬ ਉੱਠ ਖੜਿਆ, ਪੰਜਾਬ ਉੱਠ ਖੜਿਆ। ਤੁਸੀਂ ਇੱਕ ਚੀਜ਼ ਦੇਖੋ, ਸਰਕਾਰ ਮੀਟਿੰਗਾਂ ਵੀ ਕਰ ਰਹੀ ਹੈ, ਤੁਹਾਨੂੰ ਇੰਨਾ ਕੁਝ ਦੇਣ ਨੂੰ ਤਿਆਰ ਵੀ ਹੋ ਗਈ। ਜੇਕਰ ਤੁਸੀਂ ਅੰਦੋਲਨ ਮਹੀਨਾ ਵੀਹ ਦਿਨ ਚਲਾਓਗੇ ਤਾਂ ਜਿੰਨਾ ਕੁਝ ਮੰਗਾਂ ਲੈ ਲਓ, ਦੁਬਾਰੇ ਫਿਰ ਅੰਦੋਲਨ ਕਰ ਲਾਂਗੇ। ਇੱਕ ਚੀਜ਼ ਦੇਖੋ, ਤੁਸੀਂ ਇੱਕ ਚੀਜ਼ ਕਹਿੰਦੇ ਹੋ ਵੀ ਸਾਨੂੰ ਪੰਜਾਬ ਨੂੰ ਹਮੇਸ਼ਾ, ਪੰਜਾਬ ਦੇ ਲੋਕਾਂ ਨੂੰ ਇੱਕ ਸਾਲ ਬਾਅਦ ਅੰਦੋਲਨ ਚਾਹੀਦਾ। ਕਿਉਂ ਚਾਹੀਦਾ? ਕਿਉਂਕਿ ਜਿਹੜੇ ਲੜਨ ਵਾਲੀਆਂ ਫੌਜਾਂ ਹੁੰਦੀਆਂ ਨੇਗੀਆਂ, ਜੇਕਰ ਅਸੀਂ ਲੜਾਂਗੇ ਨਹੀਂ, ਜੰਗਾਂ ਯੁੱਧਾਂ ਨਹੀਂ ਲੜਾਂਗੇ, ਤਾਂ ਅਸੀਂ ਜੰਗਾਂ ਲੜਨਾ ਭੁੱਲ ਜਾਂਗੇ। ਹੁਣ ਪੰਜਾਬ ਕਿਹੜਾ ਆਪਣੀ ਇਕੱਲੀ ਲੜਾਈ ਲੜ ਰਿਹਾ? ਪੰਜਾਬ ਨੇ ਹਮੇਸ਼ਾ ਤੋਂ ਇਸ ਭਾਰਤ ਦੇਸ਼ ਨੂੰ ਬਚਾਉਣ ਲਈ ਲੜਾਈ ਲੜੀ। ਅੱਜ ਬਿਲਕੁਲ, ਮੇਰੇ ਤਾਂ ਜਿੰਨੇ ਮਰਜ਼ੀ ਪਰਚੇ ਕਰ ਲੈਣ, ਮੈਂ ਉਸ ਗੱਲ ਤੇ ਵੀ ਆਉਣਾ।
ਕਿ ਮਜਬੂਰੀ ਹੈ ਹੁਣ ਅਜਿਹੇ ਅੰਦੋਲਨ ਜਾਣਾ, ਲੋਕਾਂ 'ਚ ਜਾਣਾ?
ਮੈਂ ਤੇਰੇ ਇਸ ਸਵਾਲ ਦਾ ਵੀ ਜਵਾਬ ਦਿੰਦਾ, ਪਹਿਲਾਂ ਮੈਂ ਆਪਣੇ ਸਵਾਲ ਦੀ ਗੱਲ ਕਰ ਲਾਂ। ਪੰਜਾਬ ਨੇ ਹਮੇਸ਼ਾ ਤੋਂ ਜਿਹੜੀ ਪੂਰੇ ਭਾਰਤ ਨੂੰ, ਦੇਸ਼ ਨੂੰ ਬਚਾਉਣ ਲਈ ਲੜਾਈ ਲੜੀ ਹੈ। ਅੱਜ ਪੂਰੇ ਭਾਰਤ ਦੀ ਜਿਹੜੀ ਕਿਸਾਨੀ ਖਤਰੇ ਦੇ ਵਿੱਚ ਆ, ਤਾਂ ਪੰਜਾਬ ਲੜ ਰਿਹਾ। ਇਸ ਕਰਕੇ ਜਿਹੜੀ ਤੁਸੀਂ ਗੱਲ ਪਰਚਿਆਂ ਲਈ ਕਹੀ ਹੈ, ਪਰਚੇ ਤਾਂ ਸਾਡਾ ਕਲਚਰ ਆ, ਸਾਡਾ ਸੱਭਿਆਚਾਰ ਹੈ। ਸੁਣੋ ਮੇਰੀ ਗੱਲ, ਮੇਰੀ ਗੱਲ ਸੁਣੋ। ਮੇਰਾ ਦਾਦੇ ਦਾ ਸੱਠ ਸਾਲ ਦਾ ਕਾਰਜਕਾਲ ਆ ਜਿਹੜਾ ਕਿਸਾਨੀ ਲਈ ਜੇਲ੍ਹਾਂ ਦੇ ਵਿੱਚ ਹੀ ਰਿਹਾ, ਅਨੇਕਾਂ ਵਾਰੀ ਜੇਲ੍ਹ ਗਿਆ। ਮੈਂ ਉਸ ਕਰਤਾਰ ਸਿੰਘ ਦਾ ਪੋਤਾ ਹਾਂ। ਮੇਰੇ ਤੇ ਅੱਜ ਤੱਕ ਕਿੰਨੇ ਪਰਚੇ ਹੋ ਗਏ? ਮੇਰੇ ਤੇ ਕਿਹੜਾ ਅੱਜ ਦਾ ਪਰਚਾ ਹੋ ਰਿਹਾ? ਦੋ ਹਜ਼ਾਰ ਆਪਣਾ ਅਠਾਰਾਂ ਤੋਂ ਲੈ ਕੇ ਲਗਾਤਾਰ ਮੇਰੇ ਤੇ ਪਰਚੇ ਹੁੰਦੇ ਆ ਰਹੇ ਨੇ। ਜਿੰਨੇ ਮਰਜ਼ੀ ਹੋਰ ਪਰਚੇ ਕਰ ਲਓ। ਇੱਕ ਚੀਜ਼ ਦੇਖ ਤੂੰ, ਜਿਹਨੋਂ ਬੰਦਾ ਸੀਆਈ ਦੇ ਵਿੱਚ ਚਲਾ ਜਾਂਦਾ, ਬਹੁਤ ਸਾਰੇ ਬੰਦਿਆਂ ਦੀ ਆਵਾਜ਼ ਬਦਲ ਜਾਂਦੀ ਆ। ਮੈਨੂੰ ਪਹਿਲਾਂ ਇਹਨਾਂ ਨੇ ਕੁੱਟਿਆ ਮਾਰਿਆ, ਪਹਿਲਾਂ ਵਾਲੇ ਜਦੋਂ ਮੈਨੂੰ ਗਰਮੀ ਦੇ ਵਿੱਚ ਪਰਚਾ ਕਰਿਆ, ਮੈਂ ਉਦੋਂ ਨਹੀਂ ਦਬਿਆ, ਆਉਣ ਸਾਰ ਭਗਵੰਤ ਮਾਨ ਦੀ ਮੰਜੀ ਠੋਕੀ। ਅੱਜ ਫੇਰ ਆਉਣ ਸਾਰ ਠੋਕੀ ਜਾਂਦਾ। ਮੇਰੇ ਤੇ ਜੋ ਮੇਰੇ ਤੇ ਤਸ਼ੱਦਦ ਹੋਇਆ, ਮੈਂ ਸਭ ਨੂੰ ਆ ਕੇ ਦੱਸਿਆ। ਇਹਨਾਂ ਦਾ ਬੰਦਾ ਕਹਿ ਕੇ ਦਿਖਾਵੇ ਵੀ ਸੀ ਭਗਵਾਨ ਵੀ ਭਾਨੇ ਤੇ ਤਸ਼ੱਦਦ ਨਹੀਂ ਕੀਤਾ। ਮੈਂ ਕਹਿੰਦਾ ਮੈਂ ਸੀਆਈ ਜਿਹੜੀ ਡਿਵੀਜ਼ਨ ਟੂ ਆ, ਉਹਦੇ ਵਿੱਚ ਜਾ ਕੇ ਮੈਂ ਉਹਨਾਂ ਦੇ ਹੱਥ ਧਰ ਕੇ ਕਹੂੰਗਾ ਵੀ ਤੁਸੀਂ ਕੀ ਮੇਰੇ ਨਾਲ ਤਸ਼ੱਦਦ ਕੀਤਾ ਨਹੀਂ? ਕੋਈ ਬੰਦਾ ਕਹਿ ਕੇ ਦਿਖਾਵੇ।
ਲੁਧਿਆਣਾ ਜਿਹੜਾ ਕਚਹਿਰੀਆਂ ਸੀ
ਕਈ ਬੰਦੇ ਕਹਿੰਦੇ ਨੇ ਨਾ, ਇੱਥੇ ਮੈਂ ਇੱਕ ਹੋਰ ਵੀ ਦੇਖੀ ਖਬਰ ਵੀ ਆਪਣਾ ਇਹ ਤਾਂ ਕਿਤੇ ਕੋਈ ਕੋਈ ਹੋਰ ਪ੍ਰੋਪੋਗੰਡਾ ਨਾ ਹੋਵੇ ਜਾਂ ਸਰਕਾਰ ਦਾ ਕੋਈ ਬਣਾਈ ਗੱਲ ਨਾ ਹੋਵੇ। ਜਿਹੜਾ ਸਰਕਾਰ ਨੇ ਮੇਰੇ ਤੇ ਤਸ਼ੱਦਦ ਕੀਤਾ ਨਾ, ਕੋਈ ਬੰਦਾ ਕਹਿੰਦਾ ਮੇਰੇ ਨਾਲ ਮੀਡੀਆ ਚੱਲੇ, ਮੈਂ ਜਾ ਕੇ ਉਹ ਸੀਆਈ ਦੇ ਵਿੱਚ ਦੱਸੂਗਾ ਵੀ ਆਹ ਜੋ ਕੁਝ ਮੇਰੇ ਨਾਲ ਹਾਲਾਤ ਆਹ ਕਮਰੇ ਦੇ ਵਿੱਚ ਹੋਇਆ, ਇੱਥੇ ਹੋਇਆ, ਮੈਂ ਸਬੂਤ ਦੇਊਂਗਾ। ਮੈਂ ਕੋਈ ਫੇਕ ਗੱਲਾਂ ਨਹੀਂ ਬੋਲਦਾ।
ਉਹ ਡਰਾਉਣ ਲਈ ਸੀ ਭਾਨੇ ਨੂੰ, ਉਹ ਵੀ ਭਾਨੇ
ਡਰਾ ਬਿਲਕੁਲ। ਮੈਂ ਕਹਿਣਾ ਜਦੋਂ ਮੈਂ, ਤੁਸੀਂ ਇਹ ਦੇਖੋ, ਜਦੋਂ ਮੇਰੀ ਜ਼ਮਾਨਤ ਹੋ ਗਈ, ਜਦੋਂ ਮੈਂ ਜੇਲ੍ਹ ਤੋਂ ਬਾਹਰ ਆ ਰਿਹਾ, ਇੱਕ ਦੋ ਦਿਨ ਮੇਰੇ ਨਾਲ ਪਤਾ ਕੀ ਗੱਲਾਂ ਹੋਈਆਂ? ਤਾਂ ਬਾਹਰ ਜਾ ਕੇ ਮੀਡੀਆ 'ਚ ਬੋਲਣਾ ਨਹੀਂ, ਤਾਂ ਜਾ ਕੇ ਕੁਝ ਗੱਲ ਨਹੀਂ ਕਰਨੀ, ਤੇਰੇ ਤੇ ਇੱਕੀ ਪਰਚੇ ਹੋਰ ਪਾਵਾਂਗੇ। ਮੈਂ ਕਹਿਣਾ ਇੱਕੀ ਸਾਡੇ ਚਾਹੇ ਪੰਜਾਹ ਹੋਰ ਪਾ ਲਓ, ਜਿੰਨਾ ਤੁਸੀਂ ਕੁਝ ਕਰਨਾ ਕਰ ਲਓ। ਅੱਜ ਵਾਰੀ ਤੁਹਾਡੀ ਆ, ਕੱਲ ਨੂੰ ਵਾਰੀ ਸਾਡੀ ਵੀ ਆਊ, ਇਹ ਚੀਜ਼ ਯਾਦ ਰੱਖਿਓ।
ਭਾਨੇ, ਜਿਹੜੀ ਪੋਸਟ ਤੁਸੀਂ ਪਾਈ ਹੈ ਸੋਸ਼ਲ ਮੀਡੀਆ ਤੇ ਕਿ ਅਸੀਂ ਕਿਸਾਨਾਂ ਦਾ ਅ, ਮਾਰਚ ਜਿਹੜਾ ਕੱਢਾਂਗੇ, ਉਹਦੇ ਥੱਲੇ ਕਾਫੀ ਕਮੈਂਟ ਆ ਰਹੇ ਨੇ, ਕਹਿੰਦੇ ਕਿ ਇਕੱਲਾ ਕਿਸਾਨਾਂ ਦਾ ਵੀ ਹੈਗਾ, ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਹੋਈ?
ਹਾਂਜੀ, ਦੇਖੋ ਮਜ਼ਦੂਰ ਕੀ ਹੈ, ਜਿਹੜੇ ਸਭ ਤੋਂ ਵੱਡੀ ਇਹ ਜਿਹੜਾ ਕਿਸਾਨ ਮਜ਼ਦੂਰ ਦੇ ਵਿੱਚ ਪਵਾੜਾ ਪਾਉਣ ਵਾਲਾ ਕੌਣ ਹੈ? ਇਹ ਜਿਹੜੇ ਕਮੈਂਟ ਕਰਨ ਵਾਲੇ ਕੌਣ ਨੇ? ਇਹ ਰਾਜਕਰਤਾ ਸ਼੍ਰੇਣੀ ਹੈ। ਇਹਨਾਂ ਦੇ IT cell ਬਣਾਏ ਹੋਏ ਨੇ। ਸਾਰੀਆਂ ਪਾਰਟੀਆਂ ਸਾਡੇ ਅੰਦੋਲਨ ਨੂੰ ਖਰਾਬ ਕਰਨ ਤੇ ਤਿਆਰ ਤੁਲੀਆਂ ਹੋਈਆਂ ਨੇਗੀਆਂ। ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ, ਇਹ ਭਾਜਪਾ, ਸਾਰੀਆਂ ਇਹਨਾਂ ਦੇ ਇੱਕ ਇੱਕ ਮੁੱਠ ਤੋਂ ਹੋਈਆਂ ਹੋਈਆਂ ਨੇਗੀਆਂ। ਇਹ ਕਮੈਂਟ ਕਰਨ ਵਾਲੇ ਉਹ ਲੋਕ ਨੇ ਜਿਹੜੀ ਮਜ਼ਦੂਰਾਂ ਦੀ ਗੱਲ ਆ। ਹੁਣ ਦੇਖੋ, ਕਿਸਾਨਾਂ ਮਜ਼ਦੂਰਾਂ ਦਾ ਨੌ ਮਾਹ ਦਾ ਰਿਸ਼ਤਾ ਹੈ। ਹੁਣ ਜੇ ਅਸੀਂ ਅੱਜ ਅਸੀਂ ਅੰਦੋਲਨ ਦੇ ਵਿੱਚ ਇੱਥੇ ਅੰਦੋਲਨ ਕਰ ਰਹੇ ਹਾਂ, ਸਾਡੀ ਮਜ਼ਦੂਰਾਂ ਦੀ ਮੁੱਖ ਮੰਗ ਹੈ ਕਿ ਜਿਹੜਾ ਮਜ਼ਦੂਰਾਂ ਦਾ ਕਰਜ਼ਾ ਹੀ ਮਾਫ ਹੋਣਾ ਚਾਹੀਦਾ। ਇਹ ਤਾਂ ਮਜ਼ਦੂਰਾਂ ਨੂੰ ਜਿਹੜੇ ਪਾੜਨ ਵਾਲੇ ਲੋਕ ਨੇਗੇ, ਅਸੀਂ ਇੱਕ ਹਾਂ। ਹੁਣ ਮਜ਼ਦੂਰਾਂ ਦੀ ਜਿਹੜੀ ਗੱਲ ਕਰੀਏ, ਕੀ ਜਿਹੜੇ ਕਿਸਾਨ ਨੇ ਸਾਡੇ, ਜਿਹਨੂੰ ਤੁਸੀਂ ਫਰਜ਼ ਕਰੋ ਜੱਟ ਕਹਿ ਦਿੰਦੇ ਹੋ, ਜੱਟਾਂ ਦੇ ਹਾਲਾਤ ਕੀ ਮਜ਼ਦੂਰਾਂ ਦੇ ਨਾਲੋਂ ਮਾੜੇ ਹੈ ਨਹੀਂਗੇ? ਜੱਟ ਕੀ ਮਜ਼ਦੂਰੀ ਕਰਦੇ ਨਹੀਂ ਹੈਗੇ? ਅਸੀਂ ਕਿਸੇ ਜਾਤ ਪਾਤ ਥੋੜ੍ਹਾ ਨਾਂ ਲੈ ਰਹੇ ਹਾਂ, ਪਰ ਜਿਹੜੇ ਲੋਕ ਜਾਤਾਂ ਪਾਤਾਂ ਨਾਮ ਵਰਤਦੇ ਨੇ, ਕਿਸਾਨਾਂ ਦੇ ਮਜ਼ਦੂਰਾਂ ਨਾਲੋਂ ਮਾੜੇ ਹਾਲਾਤ ਨੇ। ਕਿਸਾਨ ਦਿਹਾੜੀਆਂ ਕਰਦੇ ਨਹੀਂ ਹੈਗੇ? ਮਜ਼ਦੂਰੀ ਦੇ ਵਿੱਚ ਹਰ ਬੰਦਾ ਕੋਈ ਆਉਂਦਾ, ਹਰ ਵਰਗ ਆਉਂਦਾ। ਜਾਤਾਂ ਪਾਤਾਂ ਦੇ ਨਾਂ ਤੇ ਕਿਉਂ ਸਾਨੂੰ ਪਾੜਿਆ ਜਾ ਰਿਹਾ? ਹਾਂਜੀ,
ਹੁਣ ਕੌਣ ਕੌਣ ਆ ਰਿਹਾ ਇੱਧਰ? ਅ, ਲੱਖਾ ਲੱਖਾ ਆ ਰਿਹਾ, ਗੁਲਾਬ ਸਿੱਧੂ ਆ ਰਿਹਾ, ਜਸਵਿੰਦਰ ਬਰਾੜ, ਹੋਰ ਕਿਹੜੇ ਕਿਹੜੇ ਨਾਲ?
ਹਾਂ, ਆਪਣਾ ਹੋਰ ਆ ਜਾਂਦੇ ਨੇ, ਕਾਫੀ ਸਾਰੇ ਆ ਰਹੇ ਨੇ। ਕਿਸਾਨ ਆਗੂ ਸਾਡੇ ਤਿੰਨ ਚਾਰ ਸ਼ਾਮਲ ਹੋ ਗਏ, ਹੋਰ ਸਾਰੇ ਸ਼ਾਮਲ ਹੋ ਗਏ। ਆ ਮੀਂਹ ਕਰਕੇ ਜਿਹੜਾ ਇਹ ਮੈਨੂੰ ਤਾਂ ਬਹੁਤ ਵੱਡੀ ਉਮੀਦ ਆ, ਪਰ ਹੁਣ ਵੀ ਮੈਂ ਨੌਜਵਾਨਾਂ ਨੂੰ ਕਹਿਣਾ, ਮੀਂਹ ਕਰਕੇ ਡਟੀ ਜਾਂਦੇ ਨੇ, ਪਰ ਮੀਂਹ 'ਚ ਖੜੇ ਆ।
ਕਿੰਨੇ ਕਲਾਕਾਰਾਂ ਦਾ ਕੈਂਸਲ ਹੋ, ਕਿੰਨੇ ਕਲਾਕਾਰਾਂ ਨੂੰ ਫੋਨ ਆ ਗਏ ਸਰਕਾਰ ਵੱਲੋਂ?
ਮੈਂ ਟੋਟਲ ਹੀ ਕਲਾਕਾਰਾਂ ਨੂੰ ਫੋਨ ਲਾਏ ਨੇਗੇ, ਕਿਉਂਕਿ ਹੁਣ ਮੈਂ ਇਹ ਚਾਹਣਾ ਵੀ ਯਾਰ ਜੇ ਉਹਨਾਂ ਨੂੰ ਮੈਂ ਕਲਾਕਾਰਾਂ ਦਾ ਹੁਣ ਮੈਂ ਇੱਥੇ ਨਾਂ ਲੈਤਾ, ਉਹ ਸਾਰੇ ਵਿਚਾਰੇ ਡਰ ਜਾਂਦੇ ਨੇ, ਘਬਰਾ ਜਾਂਦੇ, ਕਹਿੰਦੇ ਸਾਫ਼ ਕਲਾਕਾਰ ਮੈਨੂੰ ਇਹ ਕਹਿੰਦੇ ਨੇ ਵੀ ਸਾਡੇ ਤੇਰੇ ਵਾਲਾ ਜਿਗਰਾ ਨਹੀਂ ਹੈਗਾ ਭਾਨੇ, ਜੋ ਤੂੰ ਕੁਝ ਕਰ ਸਕਦਾ ਅਸੀਂ ਨਹੀਂ ਉਹ ਕਰ ਸਕਦੇ। ਆ ਆਪ ਯਾਰ ਇੱਥੇ ਆ ਹੋਮਲੈਂਡ 'ਤੇ ਬੜੇ ਖੜੇ ਨੇ, ਇੱਥੇ ਬੜੇ ਖੜੇ ਨੇਗੇ, ਪਰ ਹੱਕ ਬਣਦਾ ਯਾਰ, ਇਹਨਾਂ ਦਾ ਫਰਜ਼ ਪਤਾ ਕੀ ਬਣਦਾ? ਦੇਖੋ, ਅਸੀਂ ਫਿਲਮਾਂ ਦੇਖਣ ਵਾਲੇ ਕੌਣ ਆ, ਗਾਣੇ ਸੁਣਨ ਵਾਲੇ ਕੌਣ ਨੇ? ਆਹੀ ਲੋਕ ਆ ਨਾ। ਜਦੋਂ ਜਿਹਨੂੰ ਯੂਥ ਸੁਣਦਾ, ਜਿਹਨੂੰ ਨੌਜਵਾਨ ਸੁਣਦਾ, ਤਾਂ ਹੱਕ ਬਣਦਾ ਕਿ ਹਾਂ ਦਾ ਨਾਰਾ ਬਣਦਾ ਯਾਰ।
ਪਰ ਹੋਮਲੈਂਡ ਦੇ ਥੱਲੇ ਖੜੇ ਹੋ, ਇੱਕ ਵਾਰੀ ਆਵਾਜ਼ ਨਹੀਂ ਮਾਰਨਾ ਚਾਹੋਗੇ ਕੋਈ? ਸ਼ਾਇਦ ਸ਼ਾਇਦ ਇਹਨਾਂ ਦੀ ਮੰਨ ਜਾਵੇ।
ਮਾਰਾਂਗੇ, ਮਾਰ ਰਹੇ ਆ, ਪਹਿਲਾਂ ਹੀ ਮਾਰ ਦਿੰਦੇ ਆ। ਨਹੀਂ, ਇਹਨਾਂ ਦੇ ਵਿਚਾਰਾਂ ਦਾ ਉਹੀ ਗੱਲ ਆ ਯਾਰ, ਇਹਨਾਂ ਨੂੰ ਅਸਲ ਇਹਨਾਂ ਸੋਚ ਕੀ ਹੈ, ਪੋਲੀਟੀਕਲ ਲੀਡਰਾਂ ਤੇ ਕਲਾਕਾਰਾਂ ਦੀ ਸੋਚ ਕੀ ਬਣ ਜਾਂਦੀ ਹੈ ਹਰ ਇੱਕ ਬੰਦੇ ਦੀ। ਜਦੋਂ ਚਾਰ ਪੈਸੇ ਆ ਜਾਣ, ਸੋਚ ਕਲਾਕਾਰਾਂ ਦੀ ਇਹ ਬਣ ਜਾਂਦੀ, ਮੇਰੇ ਨਾਲ ਦਸ ਕ ਬਾਉਂਸਰ ਹੋਣ, ਪਰਾਂ ਹੋ ਜਾ, ਪਰਾਂ ਹੋ ਜਾ, ਐ ਹੋਵੇ, ਮੇਰੀ ਲੁੱਕ ਬਣੇ, ਮੇਰੀ ਠੁੱਕ ਬਣੇ। ਇਹ ਨਹੀਂ ਹੈਗਾ ਜਿਵੇਂ ਮੈਂ ਲੋਕਾਂ ਦੇ ਖੜਾ ਵੀ ਮੇਰੇ ਕਿੰਨੇ ਮੋਢਾ ਮਾਰਿਆ, ਕਿੰਨੇ ਧੱਕਾ ਮਾਰਿਆ, ਇਹ ਚੀਜ਼ ਝੱਲਣ ਨੂੰ ਤਿਆਰ ਨਹੀਂ।
ਪੁਰਾਣੇ ਕਲਾਕਾਰ ਕਹਿੰਦੇ ਕਿ ਕਿਸਾਨ ਆਗੂਆਂ ਨੇ ਸਾਡੀ ਬਾਂਹ ਨਹੀਂ ਫੜੀ।
ਯਾਰ ਮੇਰੀ ਗੱਲ ਸੁਣ ਇੱਕ ਮਿੰਟ, ਜਿਹੜੇ ਪੁਰਾਣੇ ਕਲਾਕਾਰ ਇਹ ਗੱਲ ਕਰ ਰਹੇ ਨੇ ਸਾਡੀ ਆਗੂ ਨੇ ਬਾਂਹ ਨਹੀਂ ਫੜੀ, ਇਹ ਕਿਹੜਾ ਕੋਈ ਉਹਨਾਂ ਦੇ ਆਪਣੇ ਘਰ ਦੀ ਲੜਾਈ ਆ ਜਾਂ ਕੋਈ ਵਿਆਹ ਦੇ ਵਿੱਚ ਤੁਸੀਂ ਆਏ ਸੀਗੇ ਉਹਨਾਂ ਦੇ ਵਿੱਚ? ਯਾਰ ਮੇਰੇ ਤੇ ਪਰਚੇ ਹੋਏ ਨੇਗੇ, ਮੈਂ ਆਗੂ ਨੂੰ ਕਹਾਂ ਮੇਰੇ ਤੇ ਪਹਿਲਾਂ ਕਿੰਨੇ ਪਰਚੇ ਹੋਏ ਨੇ ਵੀ ਮੇਰਾ ਤੁਸੀਂ ਕਈ ਥਾਵਾਂ ਤੇ ਨਹੀਂ ਸਾਥ ਦਿੱਤਾ, ਫਿਰ ਇਹਦਾ ਵਿੱਚ ਮੇਰਾ ਗਿਲਾ ਸ਼ਿਕਵਾ ਕੀ ਹੈ? ਜੇਕਰ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਸਾਡਾ ਆਗੂ ਨੇ ਸਾਥ ਨਹੀਂ ਦਿੱਤਾ, ਬਹੁਤ ਗਲਤ ਗੱਲ ਆ ਜਿਹੜੀ ਤੁਸੀਂ ਇਹ ਕਹਿ ਰਹੇ ਹੋ। ਤੁਹਾਡੇ ਪੰਜਾਬ ਦੀ ਲੜਾਈ ਆ, ਤੁਹਾਡੀ ਆਪਣੀ ਲੜਾਈ ਆ। ਕੀ ਤੁਸੀਂ ਕਿਸਾਨਾਂ ਦੇ ਪੁੱਤ ਹੈ ਨਹੀਂ? ਕੀ ਤੁਸੀਂ ਮਜ਼ਦੂਰਾਂ ਦੇ ਪੁੱਤ ਹੈ ਨਹੀਂਗੇ? ਇਹ ਗੱਲ ਕਿਹੜੀ ਕਰਨੀ ਬਣਦੀ ਆ? ਤਾਂ ਬੰਦ ਬੰਦ ਕਟਾ ਗਏ, ਖੋ ਚਰਖੜੀਆਂ ਤੇ ਚੜ੍ਹ ਗਏ, ਠੀਕ ਹੈ, ਸ਼ਹੀਦਾਂ ਫਾਂਸੀਆਂ ਦੇ ਰੱਸੇ ਚੁੰਮ ਲਏ। ਜੋ ਗੱਲ ਕਹਿਣ ਸਾਡਾ ਸਾਥ ਨਹੀਂ ਦਿੱਤਾ, ਤਾਂ ਫਿਰ ਇਹ ਕਿੱਡੀ ਕੀ ਕੀ ਗੱਲ ਕੋਈ ਕਰਨ ਵਾਲੀ ਬਣਦੀ ਹੈ?
ਤੁਸੀਂ ਕਲਾਕਾਰਾਂ ਦੀ ਗੱਲ ਕੀਤੀ ਹੈ, ਪਰ
ਸੋਸ਼ਲ ਮੀਡੀਆ ਤੇ ਵੀ ਗੱਲ ਨਹੀਂ ਹੋ ਰਹੀ।
ਹਾਂਜੀ,
ਕਿਸਾਨ ਆਗੂ ਕਈ ਇਹੀ ਕਹੀ ਜਾਂਦੇ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਇਦਾਂ ਦੇ ਅਹ, ਜਿਹੜੇ ਹੈਗੇ ਆ ਤਾਂ।
ਇੱਕ ਗੱਲ ਸੁਣ ਵੀਰ ਮੇਰਿਆ, ਜਦੋਂ ਜਿੱਥੇ ਵੀ ਕਿਤੇ ਗੱਲ ਦੇਖ ਪੰਜਾਬ ਦੀ ਕੋਈ ਵੀ ਅੰਦੋਲਨ ਚੱਲ ਪਏ, ਸਾਨੂੰ ਕਿਤੇ ਵੀ ਇਹ ਨਹੀਂ ਚਾਹਣਾ ਚਾਹੁੰਦੇ ਵੀ ਸਾਨੂੰ ਸੱਦਾ ਆਊਗਾ। ਅੱਜ ਤੁਸੀਂ ਮੇਰੀ ਗੱਲ ਸੁਣ, ਅੰਮ੍ਰਿਤਪਾਲ ਵਾਲਾ ਮੋਰਚਾ ਚੱਲ ਰਿਹਾ, ਮੈਂ ਉੱਥੇ ਬਿਨ ਪੁੱਛੇ ਸੀ, ਬਿਨ ਕਹੇ ਗਏ ਕਿ ਨਹੀਂ ਗਏ? ਜਿੱਥੇ ਵੀ ਗੱਲ ਪੰਜਾਬ ਦੀ ਆ, ਸਾਨੂੰ ਹਰ ਇੱਕ ਬੰਦੇ ਦੀ ਜੋ ਸੋਚ ਇਹ ਬਣ ਜੇ ਵੀ ਯਾਰ ਸਾਡੀ ਆਪਣੀ ਲੜਾਈ ਆ, ਸਾਡੇ ਆਪਣੇ ਪੰਜਾਬ ਦੀ ਲੜਾਈ ਆ, ਜੇ ਕਿਸੇ ਦੇ ਘਰ ਦੇ ਵਿੱਚ ਅੱਗ ਲੱਗੇ ਤਾਂ ਸਾਡੇ ਘਰ ਦੇ ਵਿੱਚ ਵੀ ਅੱਗ ਲੱਗੂਗੀ।
ਇਹ ਕਿਸਾਨੀ ਦਾ ਮੋਰਚਾ ਕਿ ਯੂਨੀਅਨਾਂ ਦਾ ਹੈ?
ਮੇਰੀ ਸੁਣ ਸੁਣ ਮੇਰੀ ਗੱਲ, ਇਹ ਗੱਲ ਇਹ ਮੋਰਚਾ ਪੂਰੇ ਪੰਜਾਬ ਦਾ, ਪੂਰੇ ਭਾਰਤ ਦਾ ਮੋਰਚਾ। ਹੁਣ ਪਹਿਲਾਂ ਵਾਲੇ ਤੁਸੀਂ ਦੇਖੋ, ਪਹਿਲਾਂ ਵਾਲੇ ਮੋਰਚੇ ਤੁਸੀਂ ਕਿੰਨਾ ਕੁਝ ਲੈ ਕੇ ਨਿਕਲਿਆ। ਜਿਹੜੀਆਂ ਅੱਜ ਪੋਲੀਟੀਕਲ ਪਾਰਟੀਆਂ ਇੰਡੀਆ ਸਮਝੌਤਾ ਕਰਦੀਆਂ ਫਿਰਦੀਆਂ ਨੇ, ਜਿਹੜੀਆਂ ਕਹਿੰਦੇ ਨੇ ਅਸੀਂ ਮੋਦੀ ਨੂੰ ਹਰਾਉਣਾ, ਮੋਦੀ ਨੂੰ ਅਸੀਂ ਕੀ ਹਰਾ ਕੇ ਆਏ ਨਹੀਂ? ਪੂਰੀ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹ ਗੱਲ ਗਈ ਨਹੀਂ ਕਿ ਮੋਦੀ ਨੇ ਮਾਫੀ ਮੰਗੀ ਹੈ। ਉਹ ਸਾਡੀ ਘੱਟ ਪ੍ਰਾਪਤੀ ਹੈ। ਜਿਹੜੇ ਡਬਲਯੂ ਟੀ ਓ ਦੀਆਂ ਜਿਹੜੀਆਂ ਜਿਹੜੀਆਂ ਉਹਨਾਂ ਨੀਤੀਆਂ ਨੇਗੀਆਂ, ਚਾਹੁੰਦੇ ਨੇ ਕਿ ਅਸੀਂ ਕਾਰ ਅਸੀਂ ਜਿਹੜੀਆਂ ਜ਼ਮੀਨਾਂ ਦੇ ਸਾਰਿਆਂ ਨੂੰ ਅਸੀਂ ਪੰਜਾਬ ਦੇ ਉੱਪਰ ਕਬਜ਼ਾ ਕਰਨਾ, ਕਿ ਉਹ ਪਿੱਛੇ ਬੈਕ ਤੇ ਡਿੱਗਿਆ ਨਹੀਂ ਡਬਲਯੂ ਟੀ ਓ? ਠੀਕ ਹੈ ਨਾ ਗੱਲ?
ਭਾਨੇ ਸਿੱਧੂ ਦੀ ਕੋਈ ਮਜਬੂਰੀ ਤਾਂ ਨਹੀਂ ਹੈ ਜਾਂ ਧਰਨਾ ਆਰਗੇਨਾਈਜ਼ ਕਰਨਾ?
ਯਾਰ ਮੇਰੀ ਗੱਲ ਸੁਣੋ ਬਾਈ ਜੀ, ਤੁਸੀਂ ਤਾਂ ਇਹ ਸਵਾਲ ਕਰਦੇ ਹੋ ਭਾਨਾ ਸਿੱਧੂ ਦੀ ਮਜਬੂਰੀ। ਭਾਨਾ ਸਿੱਧੂ ਅੱਜ ਦਾ ਤੁਰਿਆ ਹੋਇਆ। ਮੈਨੂੰ ਇੱਕ ਚੀਜ਼ ਦੇਖੋ, ਭਾਨਾ ਸਿੱਧੂ ਨੂੰ ਲਗਾਤਾਰ ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਥੋਂ ਇੱਕ ਵਾਰੀ ਗਲਤੀ ਹੋਈ ਸੀਗੀ ਕਿ ਮੈਂ ਇਸ ਭਗਵੰਤ ਮਾਨ ਦਾ ਸਾਥ ਦਿੱਤਾ ਸੀ। ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲ੍ਹਣ ਵਾਲਾ, ਬਰਨਾਲਾ ਜਿਹੜਾ ਜ਼ਿਲ੍ਹਾ ਉਹਦੇ ਵਿੱਚ ਦਫ਼ਤਰ ਖੋਲ੍ਹਣ ਵਾਲਾ ਭਗਵੰਤ ਮਾਨ ਦਾ ਆਮ ਆਦਮੀ ਪਾਰਟੀ ਦਾ ਮੈਂ ਬੰਦਾ। ਇੱਕ ਵਾਰੀ ਮੇਰੇ ਤੋਂ ਗਲਤੀ ਹੋਈ ਸੀ ਕਿ ਮੈਂ ਇਹਨਾਂ ਜਾ ਕੇ ਕਾਂਗਰਸ ਲਈ ਆਪਣਾ ਪ੍ਰਨੀਤ ਕੌਰ ਨਾਲ ਜਾ ਕੇ ਖੜ ਗਿਆ ਸੀਗਾ। ਇਹ ਦੋ ਹਜ਼ਾਰ ਪੰਦਰਾਂ ਤੇ ਸੋਲਾਂ ਦੀਆਂ ਗੱਲਾਂ ਨੇ। ਇਸ ਤੋਂ ਬਾਅਦ ਲਗਾਤਾਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਸੋਲਾਂ ਤੋਂ ਲੈ ਕੇ ਧੂਰੀ ਸ਼ੂਗਰ ਮਿੱਲ ਮੂਹਰੇ ਧਰਨਾ ਚੱਲਿਆ। ਜਿੱਥੇ ਵੀ ਕਿਤੇ ਗੱਲ ਕਿਸਾਨੀ ਹੈ, ਜਿੱਥੇ ਵੀ ਕਿਤੇ ਗੱਲ ਮਜ਼ਦੂਰੀ ਦੀ ਹੈ, ਜਿੰਨੇ ਜੋਗਰਾ ਮੈਂ ਆ ਕੇ ਹਰ ਇੱਕ ਅੰਦੋਲਨ 'ਚ ਸਾਥ ਪਾਉਣਾ। ਇੱਥੇ ਬੰਦੀ ਸਿੰਘ ਵਾਲਾ ਮੋਰਚਾ ਚੱਲਿਆ, ਇੱਕ ਮਹੀਨਾ ਮੈਂ ਲਗਾਤਾਰ ਰਿਹਾ। ਪੰਜਾਬ ਦੇ ਵਿੱਚ ਉੱਥੇ ਆਪਣਾ ਜੀਰੇ ਫੈਕਟਰੀ ਮੂਹਰੇ ਮੋਰਚਾ ਮੋਰਚਾ ਚੱਲਿਆ, ਉੱਥੇ ਲਗਾਤਾਰ ਸ਼ਾਮਲ ਹੁੰਦਾ ਰਿਹਾ।
ਘੱਲ ਖੁਰਦ ਨਹਿਰਾਂ ਦੇ ਮੋਰਚਾ ਚੱਲਿਆ, ਉੱਥੇ ਸ਼ਾਮਲ ਹੁੰਦਾ ਰਿਹਾ। ਕਿਤੇ ਟੋਲਾਂ ਦੀ ਲੜਾਈ, ਕਿਤੇ ਕੋਈ ਲੜਾਈ, ਤੁਸੀਂ ਇਹ ਦੱਸੋ ਕਿਹੜੀ ਲੜਾਈ ਦੇ ਵਿੱਚ ਮੈਂ ਪਿੱਛੇ ਹਟਿਆ?
ਸਿੱਧੂ ਮੂਸੇਵਾਲੇ ਦੇ ਇਨਸਾਫ ਦੇ ਲਈ ਅੱਜ ਵੀ ਗੱਲਾਂ ਹੋ ਰਹੀਆਂ ਨੇ, ਪਰ ਇੰਡੀਆ ਅਲਾਇੰਸ ਨੂੰ ਦੇ ਕੇ ਕਿਸ ਤਰ੍ਹਾਂ ਕਰੋਗੇ?
ਬਿਲਕੁਲ, ਮੈਂ ਮੈਂ ਇੱਕ ਗੱਲ ਕਹਿਣਾ ਚਾਹਣਾ, ਸਿੱਧੂ ਮੂਸੇਵਾਲੇ ਦੇ ਇਨਸਾਫ ਲਈ ਜਿੱਦਣ ਉਹਨਾਂ ਦੇ ਬੇਬੇ ਬਾਪੂ ਨੇ ਗੱਲ ਕਹਿਤੀ, ਅਸੀਂ ਉਦੋਂ ਸਰਕਾਰ ਨੂੰ ਇਸ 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 ਤਰੀਕੇ ਨਾਲ ਘੇਰਨਾ ਕਿ ਸਰਕਾਰ ਹਿਲਾ ਦਾਂਗੇ।
ਨਹੀਂ, ਇੰਡੀਆ ਅਲਾਇੰਸ ਬਾਰੇ ਕੀ ਕਹਿਣਾ ਚਾਹੋਗੇ? ਹੁਣ ਜਿਹੜੇ ਇਨਸਾਫ ਦੀ ਗੱਲਾਂ ਕਰਦੇ ਸੀ ਉਸ ਸਮੇਂ ਘਰ ਸੀਗੇ, ਵੱਡੀਆਂ ਵੱਡੀਆਂ ਗੱਲਾਂ ਲੀਡਰ ਕਰਦੇ ਸੀ, ਹੁਣ ਤਾਂ ਇੰਡੀਆ ਅਲਾਇੰਸ ਨਾਲ ਰਲ ਗਏ।
ਦੇਖੋ, ਜਿਹੜੀ ਰਾਜਨੀਤੀ ਹੈ, ਤੈਨੂੰ ਮੈਂ ਗੱਲ ਦੱਸਦਾ, ਜਿਹੜੀ ਰਾਜਨੀਤੀ ਹੈ, ਰਾਜਨੀਤੀ ਇਹ ਗੱਲ ਕੀ ਹੈ, ਰਾਜਨੀਤੀ ਕੀ ਹੈ? ਰਾਜਨੀਤੀ ਤਾਂ ਇਹ ਜਿਹੜੇ ਲੀਡਰ ਨੇਗੇ, ਇਹ ਤਾਂ ਗੱਦ- ਆਪਣੀ ਕੁਰਸੀ ਦੇ ਪਿੱਛੇ, ਇਹ ਤਾਂ ਜਦੋਂ ਇਹਦੀ ਕੁਰਸੀ ਦੇ ਇਹਨਾਂ ਦੇ ਘਰੇ ਕੋਈ ਮਰ ਜੇ, ਇਹਨੂੰ ਉਹਨਾਂ ਦਾ ਉਹਦਾ ਦੁੱਖ ਨਹੀਂ ਹੁੰਦਾ, ਉਹ ਤਾਂ ਫਿਰ ਵੀ ਬਗਾਨਾ ਪੁੱਤ ਹੈ ਇਹਦਾ ਸਿੱਧੂ ਮੂਸੇਵਾਲਾ ਦਾ ਇਹਨਾਂ ਲਈ। ਇਹਨਾਂ ਨੂੰ ਆਪਦੇ ਜਿਹੜਾ ਘਰੇ ਕੋਈ ਮਰਕਤ ਹੋ ਜਾਂਦਾ, ਉਹਨਾਂ ਨੂੰ ਉਹਨਾਂ ਦੁੱਖ ਉਹਦਾ ਦੁੱਖ ਨਹੀਂ ਹੁੰਦਾ, ਜਦੋਂ ਇਹਨੀ ਕੁਰਸੀ ਜਾਂਦੀ ਆ ਉਹਦਾ ਬਹੁਤ ਵੱਡਾ ਦੁੱਖ ਹੁੰਦਾ।
ਬਾਪੂ ਬਲਕੌਰ ਨੂੰ ਕਿੰਨਾ ਦੁੱਖ ਹੈ?
ਕੁਰਸੀ ਲਈ ਕੁਰਸੀ ਲਈ ਇਹ ਕੁਝ ਵੀ ਕੁਰਬਾਨ ਕਰ ਸਕਦੇ ਨੇ।
ਬਾਪੂ ਬਲਕੌਰ ਨਾਲ ਗੱਲ ਹੋਈ, ਉਹਨਾਂ ਨੂੰ ਕਿੰਨਾ ਦੁੱਖ ਹੈ ਜਦੋਂ ਪਤਾ ਲੱਗਿਆ ਕਿ ਇੰਡੀਆ ਅਲਾਇੰਸ ਦੇ ਨਾਲ ਹੁਣ ਤੱਕ ਕਹਿ ਰਹੇ ਕਿ ਰਲ ਚੁੱਕੇ।
ਉਹ ਲਾਜੀ ਦਾ ਦੇ- ਉਹ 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 ਪਿੱਛੇ ਹਟ ਗਏ, ਉਹ ਪਿੱਛੇ ਹਟੇ ਪਏ ਨੇਗੇ ਹੁਣ ਇਹਨਾਂ ਤੋਂ। ਹੁਣ ਇਹਨਾਂ ਨੂੰ ਘਰੇ ਨਹੀਂ ਵੜਨ ਦਿੰਦੇ ਉਹ। ਤੁਸੀਂ ਇਹ ਦੇਖੋ, ਪਹਿਲਾਂ ਕਿਵੇਂ ਨਾ ਲੀਡਰ ਘਰੇ ਗੇੜਾ ਮਾਰਦੇ ਸੀਗੇ, ਅੱਜ ਬਾਪੂ ਉਹਨਾਂ ਨੂੰ ਘਰੇ ਨਹੀਂ ਵੜਨ ਦਿੰਦਾ, ਹਨਾ? ਇਹ ਗੱਲ ਆ। ਇਸ ਕਰਕੇ ਡਟ ਕੇ ਖੜੇ ਆ ਤੇ ਖੜੇ ਰਹੋ ਸਾਰੇ ਜਣੇ।